ਤੂੰ ਵੀ ਪਾ ਭੰਗੜਾ ਕੁਛ, ਮਾੜਾ ਜਿਹਾ ਪਾ ਲਾ। ਨਹੀਂ, ਨਹੀਂ, ਠੀਕ ਆ, ਸਹੀ ਆ, ਉਹ ਬਹਿ ਹਟੇ ਹੁਣ।
100 ਰੁਪਏ ਦੇ ਦੀ, 100 ਪੁੱਤ ਲੈਣਾ।
ਮੇਰੇ ਨਾਲ ਮੇਰੇ ਕੋਲ ਨਹੀਂ ਮੰਗਣਾ ਜੇ, ਇਹਨਾਂ ਨੂੰ ਮਾੜਾ ਮੋਟਾ ਦੇ ਦੇ।
ਮੈਂ ਸੂਟ ਮੈਂ ਦੇ ਦੇਣੇ ਸੀ ਜੇ ਹੁੰਦੇ। ਉਹ ਤਾਂ ਗਰਮ ਸੂਟ ਮੈਂ ਲਿਆਂਦਾ ਸੀ ਕਿਸੇ ਲਈ, ਮੈਂ ਕਿਹਾ ਚੱਲ ਕੋਈ ਨਹੀਂ।
ਚੱਲ 100 ਸੌ ਕਰ ਦੇ।
ਮੈਂ ਕਿਹਾ ਮਾਤਾ
ਆਹੋ, 100 ਸੌ ਕਰ ਦੇ ਸਾਨੂੰ। ਵਧੀਆ ਪਰੌਂਠੇ ਖਾਣੇ।
ਲੈ ਫੜੋ।
ਹੁਣ ਖੁਸ਼ ਆ?
ਲੈ, ਖੁਸ਼ ਹੋ ਕੇ ਜਾਈਓ।
ਹੁਣ ਜਦੋਂ ਪੋਤਾ ਆਏਗਾ ਨਾ, ਫੇਰ ਦੱਸਣਾ ਨੀਲੇ ਰੰਗ ਦਾ ਸੂਟ ਲੈ ਕੇ ਗਈ।
ਨੀਲੇ ਰੰਗ ਦਾ ਸੂਟ।
ਆਹੋ।
ਚਲੋ ਠੀਕ ਹੈ।
ਪੋਤੇ ਵਾਰੀ।
ਸੂਟ ਦੇ ਦਿਓ ਤੁਹਾਨੂੰ ਗਾਂਹ ਨੂੰ।
ਹਾਂ, ਦਊਂਗੀ।
ਮੋਰ ਵਧਾਈ ਆਵੇ।
ਕੋਈ ਨਹੀਂ, ਪੱਕਾ ਪੱਕਾ ਰਿਹਾ।
ਲਓ ਜੀ, ਉੱਠ ਖੜੇ ਸਵੇਰੇ, ਗੁੱਡ ਮਾਰਨਿੰਗ ਹੋ ਗਈ।
ਓ ਭਰਾਵਾ, ਤੂੰ ਬਹਿ ਵੀ ਜਾਇਆ ਕਰ, ਮਿੰਟ ਬਾਅਦ ਆ ਜਾਂਦਾ।
ਕਰਨ ਚਾਹ ਪੀ ਰਿਹਾ। ਲੱਡੂਆਂ ਨਾਲ ਚਾਹ ਸਵੇਰੇ ਸਵੇਰੇ ਕਰਨ। ਨਹਾਤਾ ਨਹੀਂ ਨਾ? ਨਹਾਤਾ ਨਹੀਂ?
ਹਜੇ ਨਹੀਂ।
ਸਿਰ ਤਾਂ ਵਾਹ ਲਿਆ।
ਸਿਰ ਤਾਂ ਵਾਹ ਲਿਆ।
ਨਹਾਤਾ ਨਹੀਂ ਹਜੇ, ਸਿਰ ਵਾਹ ਲਿਆ।
ਚਾਬੀ ਚੱਕ ਕੇ ਦੁਕਾਨੇ ਨਿਕਲ।
ਨਹੀਂ, ਹਜੇ ਦੁਕਾਨੇ ਗਿਆ ਨਹੀਂ।
ਮਾਮਾ ਸਵੇਰ ਦਾ ਤਾਂ ਇੱਥੇ।
ਅੰਕਲ?
ਡੈਡੀ ਕਿਤੇ।
ਅੱਛਾ, ਗਏ।
ਮੈਂ ਰਾਤੀ ਇਹਨਾਂ ਨੂੰ ਕਹਿ ਤਾ ਸੀ, ਇਹਨਾਂ ਨੇ ਨਹੀਂ ਉੱਠਣਾ। ਤੁਸੀਂ ਸਵੇਰੇ ਮੈਂ 7 ਵਜੇ ਚੱਲ ਜਾਣਾ, 7 ਵਜੇ।
ਉਹ ਮੈਨੂੰ ਪਤਾ ਹੀ ਕਿ ਸੁਰਤ ਹੀ ਨਹੀਂ।
ਮਨੀਕਰਨ।
ਠੀਕ ਆ ਜੀ, ਬਸ। ਚਲ ਠੀਕ ਆ।
ਭਾਜੀ।
ਚੰਗਾ ਕਰਨ, ਬਹਿ ਜਾ ਕਰਨ ਯਾਰ।
ਮੈਂ 2 ਵਜੇ ਆ ਜਾਣਾ।
ਯਾਰ।
ਹੁਣ ਦੁਕਾਨ ਲਾਉਣੀ ਆ ਜਾ ਕੇ।
ਨਹੀਂ।
ਤੇ ਫੇਰ ਕਹਿੰਦਾ ਮੈਂ ਕਿੱਥੇ ਜਾਣਾ ਹੁਣ?
ਜਾਣਾ। ਕਿੰਨੇ ਵਜੇ ਫ੍ਰੀ ਹੋ ਸਪਨਾ ਲਾਉਣ।
ਕਿੱਥੇ ਲਾਉਣ?
ਟਾਂਡੇ।
ਟਾਂਡੇ।
ਤੇ ਲੈ, ਸਪਨਾ ਨੂੰ ਨਹੀਂ ਹਜੇ ਭੇਜਣਾ।
ਹੈਂ?
ਹਾਂ, ਹਜੇ ਨਹੀਂ ਭੇਜਣਾ।
ਸਪਨਾ।
ਤੇ ਫੋਨ ਲਾ ਦਿਓ।
ਉਧਰੋਂ ਫ੍ਰੀ ਮਿਲ ਗਈਆਂ। ਸਪਨਾ ਵੀ ਉੱਠ ਖੜੀ ਹੋਈ ਸਵੇਰੇ। ਕਿੰਨਾ ਟਾਈਮ ਹੋ ਗਿਆ? 10, 10:30 ਹੋ ਜਾਣਾ। ਤੁਹਾਡੀ ਮਾਰਨਿੰਗ ਹੁਣ ਹੋਈ ਹੈ ਨਾ ਚਾਹ ਵਾਲੀ। ਕੌਫੀ ਪੀ ਰਹੇ ਆ। ਇੱਧਰ ਕੌਫੀ ਆ ਗਈ। ਰੋਟੀ ਹੁਣ ਮੂਲੀਆਂ ਵਾਲੀ ਤੇ ਮੇਥੀਆਂ ਵਾਲੀ ਨੂੰ ਖਵਾਉਂਦੇ ਆ। ਖਾ ਲੈਂਦੀ ਸਪਨਾ ਮੇਥੀ ਵਾਲੀ ਰੋਟੀ, ਹਨਾ? ਚਲੋ ਪੀਓ ਚਾਹ ਫੇਰ। ਮੱਕੀ ਦੀਆਂ ਰੋਟੀਆਂ ਰਾੜ੍ਹੀ ਜਾਂਦੇ ਮੰਮੀ ਸਵੇਰੇ ਸਵੇਰੇ। ਸਵੇਰ ਤਾਂ ਨਹੀਂ, ਹੁਣ ਦੁਪਹਿਰ ਹੋ ਗਈ ਹੈ। ਲਓ ਜੀ, ਮੱਕੀ ਦੀ ਰੋਟੀ। 10 10, ਨਹੀਂ, ਪੰਜ ਪੰਜ ਰੋਟੀਆਂ ਤੁਹਾਡੀਆਂ, 10 ਜ਼ਿਆਦਾ ਕਹਿ ਹੋ ਗਿਆ ਮੇਰੇ ਤੋਂ। ਠੀਕ ਹੈ ਨਾ? ਪੰਜ ਪੰਜ ਰੋਟੀਆਂ ਖਿੱਚੋ ਜਰਾ ਕੁ ਕੰਮ ਨੂੰ।
ਚਲੋ ਆਜੋ।
ਰੇਲ ਬਣਾਓ।
ਆਜੋ।
ਮੰਮੀ ਨੇ ਮੱਖਣ ਉਦਾਂ ਹੀ ਬਹੁਤ ਲਾਇਆ, ਤੁਸੀਂ ਹੋਰ ਲਾਈ ਜਾਂਦੇ।
ਆਵਾਂਗੇ, ਕੋਈ ਗੱਲ ਮਿਲ ਲਿਆ।
ਮਿਲ ਲਿਆ ਹੁਣ। ਇਹ ਵਲੌਗਰ ਸਾਹਿਬ, ਵਲੌਗਰ ਸਾਹਿਬ ਹੁਣ ਆਏ, ਹੁਣ ਤੇ ਮਿਲ ਲਿਆ।
ਦੁਬਾਰਾ ਮਿਲਣਾ।
ਸਾਹਿਬ ਲੇਟ ਆਏ ਆ।
ਓਕੇ ਜੀ, ਆਏ ਤੁਸੀਂ ਵੀ, ਠੀਕ ਆ?
ਚਲੋ ਫਿਰ ਚੱਕੋ ਝੋਲਾ, ਚਲੋ। ਹੈਂ, ਚਲੋ ਫੇਰ ਆ ਜੀ।
ਲੈ, ਕਾਹਲੀ ਬੜੀ ਪੈ ਗਈ ਕੁੜੀ ਸਾਡੀ।
ਤਾਂ ਚਲੋ, ਕੀ ਹੋਇਆ? ਚੱਕ ਲੈ ਆਪਣੇ ਬੈਗ ਬੂਗ ਹੁਣ।
ਚੱਕ ਬੈਗ ਦੱਸ।
ਹੈਂ, ਚੱਕ ਲੈ। ਆਓ, ਮੈਂ ਇੱਕ ਰੱਖਤਾ ਵਿੱਚ, ਇੱਕ ਰੱਖ।
ਪਾਉਣੇ ਆ ਵਿਚਾਰੇ ਨੂੰ।
ਹੈਂ?
ਵੀ ਮਗਰੋਂ ਆ ਜਾ ਕਰਨਾ ਸਾਡੇ ਕੋਲ ਸੁਪਨਾ ਨਹੀਂ।
ਯਾਰ, ਤੂੰ ਕੁੱਤਿਆਂ ਦੇ ਦੁਆਲੇ ਰਹਿਨੀ ਯਾਰ। ਉਹਨੂੰ ਵਿਚਾਰੇ ਨੂੰ ਸੌਂ ਲੈਣ ਦੇ, ਉਹ ਠਾਲਤਾ ਉਹਨੂੰ ਯਾਰ। ਧੁੱਪੇ ਬੈਠਾ ਹੀ, ਸੇਕਦਾ ਸੀ ਧੁੱਪ ਯਾਰ। ਉਹਨੂੰ ਬਹਿ ਲੈਣ ਦੇ। ਆਹੋ।
ਥੋੜੇ ਆ ਹਜੇ।
ਸੰਤਰੇ ਕੱਟੇ। ਦੇਖੋ। ਚਲੋ ਫੇਰ ਬਾਏ।
ਬਾਏ ਕਹਿ।
ਆ ਜਾਓ ਜਲਦੀ।
ਦੋ ਲੱਭਣੇ ਨਹੀਂ, ਦੇ ਦਿਓ।
ਵਿੱਚੇ ਹੁਣ ਉਹਦੇ ਵਿੱਚ ਆ ਪੈਕਟ ਲਿਫਾਫਿਆਂ 'ਚ। ਓਕੇ, ਬਾਏ ਬਾਏ ਕਰ ਦਿਓ।
ਤੁਹਾਡੇ ਦਾਣਾ ਦਾਣੀ ਮੇਰਾ ਤਾਂ ਕਾਲਾ ਹੀ ਹੋ ਗਿਆ। ਜਾ ਕੇ ਕਰਦੇ ਡੈਂਟਿੰਗ।
ਉਹ ਰੱਬ ਦਾ ਨਾਂ।
Bye bye.
ਹਾਂ ਗਿਆਨੀ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਕੀ ਕਿੱਦਾਂ ਮਿਲਣ ਨਹੀਂ ਆਏ ਯਾਰ ਤੁਸੀਂ?
ਆਏ ਸੀ ਆਪਾਂ, ਸਾਡੀ ਮਜਬੂਰੀ ਹੈ।
ਕਿਹੜੀ ਮਜਬੂਰੀ ਤੁਹਾਡੀ?
ਵਲੌਗ ਤੇ ਪਾ ਦਿਓ ਇਹਨੂੰ।
ਪਾ ਦਾਂਗੇ। ਕੀ ਮਜਬੂਰੀ ਦੱਸ ਦਿਓ।
ਕਹਿਣਾ ਸਾਡੀ ਵੀਡੀਓ ਬਣਾ ਰਹੇ ਨੇ।
ਨਹੀਂ, ਮਜਬੂਰੀ ਤਾਂ ਦੱਸ ਕੀ ਹੈ ਤੁਹਾਡੀ?
ਆਪਾਂ ਆਏ ਨਹੀਂ, ਅੱਜ ਆ ਜਾਂਗੇ, ਚੱਲ।
ਚੱਲ ਸ਼ਾਮ ਨੂੰ ਆ ਜਾਈਂ ਫਿਰ।
ਕਿੰਨੇ ਵਜੇ?
7 ਵਜੇ।
7 ਵਜੇ?
6 ਵਜੇ ਆ ਜਾਈਂ। ਚੱਲ ਠੀਕ।
6:30 ਆ ਜਾਣਾ।
6:30 ਆ ਜਾਇਓ। ਜੂਸ ਭਾਜੀ, ਤਿੰਨ ਗਲਾਸ, ਇੱਕ ਪਾਈਨਐਪਲ ਵਾਲਾ।
ਪਾਈਨਐਪਲ ਕੱਲਾ ਨਹੀਂ ਬਣਾਓ।
ਕਿਉਂ? ਮਹਿੰਗੇ ਹੋ ਗਏ ਆ?
ਪੱਤੀ ਹੈ ਨਹੀਂ।
ਠੀਕ ਹੈ।
सुबह से कटा हुआ है।
ਨਹੀਂ ਬਣਨਾ ਫਿਰ?
हाँ, मिक्स ही बन जाऊगा।
ਚੱਲ ਮਿਕਸ ਕਰ ਦੇ। ਇਹ ਜੂਸ ਬਣ ਰਿਹਾ ਅੱਜ।
ਪਾ ਦਿਓ।
ਲੈ ਵੀ ਸਪਨਾ, ਲੈ ਵੀ ਸਪਨਾ ਜੂਸ।
Thank you.
ਅਰੇ ਡੈਡੀ ਜੀ, ਗੱਡੀ ਆ ਗਈ ਡੈਡੀ ਜੀ ਦੀ।
ਗੱਡੀ ਦੇ ਅੱਗੇ ਬੜੇ ਉਹ ਲਾਈਆਂ ਲਾਈਟ। ਦੁੱਧ ਡੁੱਲਿਆ ਅੱਗੇ।
ਦੁੱਧ ਡੁੱਲਿਆ।
ਦੁੱਧ ਲਈ ਆਂਦੀ।
ਡੈਡੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਹੋਰ ਡੈਡੀ ਜੀ, ਕਿੱਦਾਂ ਸਿਹਤਾਂ?
ਠੀਕ ਹੈ ਹੁਣ।
ਕਿੱਦਾਂ ਸਿਹਤ ਡੈਡੀ ਜੀ? ਦੰਦ ਦਾੜ੍ਹ?
ਦੰਦ ਇੱਧਰਲਾ ਪਟਾਇਆ, ਹੁਣ ਇੱਧਰ ਹੀ ਦਰਦ ਕਰਨ ਲੱਗ ਗਈ ਹੈ।
ਅੱਛਾ ਜੀ।
ਦੋਨੇ ਪਟਾ।
ਦੋਨੇ? ਨਾ ਨਾ, ਹਜੇ ਨਾ, ਹਜੇ ਰੁਕ ਜਾਓ। ਉਹ ਡੈਡੀ ਜੀ, ਪਹਿਲਾਂ ਖਵਾਈਏ ਪਿਆਈਏ ਤੁਹਾਨੂੰ।
ਨਾ ਨਾ ਨਾ, ਆ ਕੇ ਨਾ ਫੇਰ ਨਿਕਲੇ, ਮੇਰੇ ਕੋਲ ਰੋਟੀ ਨਹੀਂ ਖਾ ਹੁੰਦੀ, ਇੱਕੋ ਸਾਈਡ ਤੇ ਖਾ ਕੇ ਨਾ।
ਤੇਰਾ ਸਪਨਾ ਜਾਣ ਨੂੰ ਦਿਲ ਕਰਦਾ ਵਾ? ਹੈਂ? ਇਹਦਾ ਦਿਲ ਨਹੀਂ ਕਰਦਾ ਜਾਣ ਨੂੰ। ਡੈਡੀ ਆ ਜਾਓ, ਲੈ ਚੱਲੀਏ, ਲਾਗੇ ਆਏ ਹੋਏ ਆ।
ਫੇਰ ਮੇਰਾ ਪੁੱਤਰ।
ਹਾਂਜੀ।
ਫੇਰ ਮਾਰਾਂਗੇ ਚੱਕਰ।
Okay,
ਚਲੋ ਠੀਕ ਹੈ, ਚੰਗਾ ਚੰਗਾ ਫੇਰ, ਬਾਏ ਬਾਏ। ਫੜਾ ਦੇ ਪੈਸੇ, ਪੈਸੇ ਦੇ। ਇਹ ਡੈਡੀ, ਇਹ ਤੋਂ ਲੈਣੇ ਸੀ। ਡੈਡੀ, ਇਹਨੇ ਲੈਣੇ ਸੀ ਸਾਡੇ ਤੋਂ। ਉਹ ਲੈਣੇ ਸੀ। ਉਹ ਇਹਨੇ ਅਸੀਂ ਉਧਾਰ ਲਏ ਸੀ। ਚੱਲ ਠੀਕ ਆ, ਬਾਏ। ਡੈਡੀ ਹੁਣੀ ਉੱਧਰ ਨੂੰ, ਆਪਾਂ ਇੱਧਰ ਨੂੰ ਚੱਲੇ ਨੇ। Bye bye. ਕਿਹਦਾ ਤੂੰ ਤਾਂ ਨਹੀਂ ਜਾਣਾ?
ਨਹੀਂ।
ਕਿਉਂ, ਹਜੇ ਕਿਉਂ ਨਹੀਂ?
ਥੱਕ ਲੱਗ ਗਈ ਏ, ਗਰਮੀ ਲੱਗਣ ਡਈ ਆ।
ਇੱਥੋਂ ਗੋਲ ਗੱਪੇ ਖਾ ਕੇ ਚੱਲੀਏ।
ਯਾਰ, ਗੋਲ ਗੱਪੇ ਨਹੀਂ ਖਾਣੇ।
ਅੰਦਰ ਦੇ ਦੇ ਕੀ ਕੀ ਆ। ਉਹ ਸਟਾਲ ਲੱਗਾ, ਉਹ ਵਿਆਹ ਵਾਲਾ ਸਟਾਲ ਆ, ਵਿਆਹ ਚੱਲਣ ਡਿਆ ਆ ਉੱਥੇ, ਸਟਾਲ ਚੱਲਣ ਡੇ। ਦੱਸ ਕੀ ਖਾਣਾ ਅੰਦਰੋਂ? ਦੱਸ, ਆਰਡਰ ਕਰ ਬਈ ਵੀ ਉਹ ਸਭ ਹੀ ਅੰਦਰੋਂ ਨਹੀਂ ਮਿਲਣਾ।
ਹਾਂ, ਸਾਰਾ ਨਹੀਂ ਖਾਣਾ।
ਜੋ ਤੂੰ ਕਹੇਂਗੀ ਉਹੀ ਖਿਲਾਊਂਗਾ ਅੰਦਰੋਂ।
ਮੈਂ ਨਹੀਂ।
ਅੰਦਰ ਅੰਦਰ ਜੋ ਕਹੂੰਗੀ ਉਹੀ ਖਿਲਾਊਂਗਾ।
ਮੈਂ ਨਹੀਂ ਖਾਣਾ।
ਫੇਰ ਸੌਂ ਜਾ। ਹੈਂ?
ਤੋਰੋ ਗੱਡੀ ਯਾਰ।
ਉਹ ਦੇਖੋ ਜੀ, ਭਾਈ ਜਾਂਦਾ ਅੱਗੇ, ਉਹਦੀ ਜੁੰਡੀ ਦੇਖੋ ਕਿੱਦਾਂ ਕੀਤੀ ਉਹਨੇ। ਕਾਜਲ, ਤੇਰੇ ਕਰਨੀ ਏਦਾਂ ਦੀ ਜੁੰਡੀ।
ਠੀਕ।
ਹੈਂ?
ਠੀਕ ਹੈ।
ਉਹਦੀ ਜੁੰਡੀ ਕਰਨੀ ਜਿੱਦਾਂ ਉਹਨੇ ਨਹੀਂ ਕੀਤੀ ਉਹਦੀ ਜੁੰਡੀ। ਕੁਛ ਖਾਣਾ ਵਾ। ਨੀਲਸ ਤੇ ਪਹੁੰਚ ਗਏ, ਨੀਲਸ। ਹੈਂ?
Mexican vanilla shake, cappuccino frappe, red sauce pasta.
ਲਓ ਜੀ, ਸਾਡਾ ਆਰਡਰ ਆ ਗਿਆ।
ਮੈਨੂੰ ਲੱਗਦਾ ਕੈਂਸਲ ਹੀ ਅੱਜ ਕੱਲ੍ਹ ਹੀ ਕਰਨੇ ਪੈਣਾ।
ਚੱਲ ਵੀ ਕਾਜਲ, ਚੱਕ ਫੇਰ। ਪਾਸਤਾ ਹੈ, ਰੈੱਡ ਸੌਸ ਪਾਸਤਾ ਨਾ। ਲਓ ਜੀ, ਖਾ ਲਿਆ, ਹੁਣ ਭਰ ਗਿਆ ਢਿੱਡ। ਹੈਂ? ਸਵਾਦ ਸੀ ਖਾਣਾ ਓਦਾਂ ਇਹਨਾਂ ਦਾ ਖਾਣਾ। ਆਪਾਂ ਇੱਕ ਪਾਸਤਾ ਲਿਆ ਸੀ, ਦੋ ਸ਼ੇਕ ਲਏ ਸੀ ਹਨਾ। ਤੂੰ ਸਮਾਨ ਬਹੁਤ ਲੈਂਦੀ ਆ, ਕਦੀ ਕੋਈ ਮਾਰਕੀਟ ਤੇ, ਕਦੀ ਕੋਈ ਮਾਰਕੀਟ ਤੇ। ਹੈਂ? ਲੈ ਲੈ ਜਿਹੜੀ ਲੈਣੀ। ਹੈਂ? ਕੁਲਚੇ ਨਹੀਂ ਮੈਂ ਖਾਣੇ, ਤੂੰ ਚੱਲ।
ਆਹ ਪੁਰਾਣੀ ਵਾਲੀ ਹੈਲ ਆਈ ਜੇ, ਐਪਲ ਵਾਲੀ। ਆਹ ਨਵੀਂ ਵਾਲੀ ਵਾਟਰਮੈਲਨ।
ਅੱਛਾ, ਕਿਹੜੀ ਲੈਣੀ ਹੁਣ? ਹਿੱਲ ਨਾ ਜਾਈਂ, ਹਿੱਲ ਨਾ। ਹੈਂ, ਅੱਗੇ ਬਹੁਤ ਹਿੱਲੀ ਪਈ ਆ। ਉਹ ਥੱਲੇ ਪਈ। ਮੁੰਡਾ ਟੱਕਰ ਗਿਆ ਸਾਨੂੰ ਸੋਹਣਾ ਜਿਹਾ। ਕੀ ਹਾਲ ਚਾਲ ਆ? ਕੀ ਹਾਲ ਚਾਲ ਆ?
ਓਏ ਆ ਜਾ ਯਾਰ।
ਹੋਰ ਸਿਹਤਾਂ? ਬਹਿ ਜਾ ਫਿਰ, ਚੱਲ ਚੱਲੀਏ। ਓ ਤੇ ਚੱਲੀਏ? ਚੱਲੀਏ ਮਨੂ ਤੋਂ?
ਹਾਂ।
ਮਨੂ ਚੱਲੀਏ ਨਾ? ਚੱਲ ਫੇਰ। ਮੰਨੇ, ਨਿਆਣੇ ਨਾਲ ਰੋਂਦ ਨਹੀਂ ਮਾਰੀ ਦੇ। ਕਦੀ ਦੁਕਾਨ ਤੇ ਬਹਿ ਜਾਇਆ ਕਰ। ਓ ਕਦੀ ਦੁਕਾਨ ਤੇ ਬਹਿ ਜਾਇਆ ਕਰ। ਨਿਆਣੇ ਦੇ ਕਰਦਾ ਕੀ ਯਾਰ ਇਹ? ਦੁਕਾਨ ਤੇ ਕੱਲੀ ਆਂਟੀ ਭਾਈ ਹੁੰਦੀ ਆ। ਮਨੂ ਲੰਘ ਨਹੀਂ ਸਕਦਾ ਉੱਤੋਂ, ਦੇਖ ਲਾ ਤੂੰ ਯਾਰ।
ਓ ਬੰਦੇ ਜਾਂਦੇ ਨੇ, ਬੰਦਿਆਂ ਤੇ ਆਪਾਂ ਟੈਨਸ਼ਨ ਲਈ ਦੀ, ਆਪੇ ਆਣਾ ਉਹਨਾਂ ਨੇ।
ਅੱਛਾ, ਬੰਦੇ ਭੇਜ ਤੇ ਹਨਾ। ਗੈਲਰੀ ਖੇਡਦੇ ਮੁੰਡੇ। ਮੰਨਾ, ਤੂੰ ਕਾਹਤੇ ਨਹੀਂ ਖੇਲਣੀ ਗੈਲਰੀ? ਹੈਂ? ਕਿੱਦਾਂ? ਤੂੰ ਕਾਹਤੇ ਨਹੀਂ ਖੇਡਣੀ? ਹੈਂ? ਤੂੰ ਗੈਲਰੀ ਕਿਉਂ ਨਹੀਂ ਖੇਡਣੀ? ਕਿਉਂ?
ਯਾਰ।
ਕੀ ਹੋ ਗਿਆ ਤੈਨੂੰ?
ਓਦਾਂ ਹੀ ਆ।
ایتھے کی ہویا؟ او تیری نوں۔ آ نہاتا کیوں نہیں؟ ایہہ کہندا نہلاؤنا تینوں ہن ਜਾ ਕੇ। ہے نہیں دماغ ایہدا ہنا۔
ہاں۔
نہیں، ایہہ ہن کہندا ਜਾ ਕੇ ਨਹਲਾਉਣਾ ایہنوں گھرے ਜਾ ਕੇ۔ ٹھنڈے پانی نال کہندا نہلاؤنا۔
ہیں؟
ٹھنڈے پانی نال نہواؤنا ਕਹਿੰਦੇ تینوں۔ ਮੁੱਕਾ ਮਾਰਨਾ ਇਹਦੇ۔ ਫੜ ਲਈ ਇਹਨੂੰ ਜਰਾ ਕੁ ਹੁਣ। ਚਾਂਵਲਿਆ ਬਹੁਤ ਇਹ। ਚਾਂਵਲ ਗਿਆ ਜ਼ਿਆਦਾ ਉਹਦਾ ਇਹ, ਮੰਨੇ ਉਹਦਾ ਜੋਦੇ। ਸ਼ਿੱਬੂ, ਇਬੂ ਲੱਡੂ। ਚਾਹ ਵੀ ਪੀ ਲਈ ਹੁਣ, ਠੀਕ ਆ ਨਾ?
ਹਾਂ।
ਮੰਨੂ ਕਿੱਥੇ ਆ?
ਉਹਦੇ ਆ।
اچھا۔
ਪੈਗ ਹੋਇਆ, ਉਹ ਹਾਂ ਯਾਰ।
ਹਾਂ। تے اوہ ਰੋਟੀ, اوہ ناں کی آ، ਫੋਨ ਤੇਰਾ?
ਇਬੂ ਆ।
ਇਬੂ ਤੋਂ ਆ? ਚੱਲ ਪਿਆ ਸੀ ਉਦਾਂ?
ਹਾਂ, ਆ ਗਿਆ।
اچھا۔ ਨਿਗਾਹ ਦੇ ਕਿੱਦਾਂ ਲਈ ਗਾਣੇ ਅੱਜ ਦੇ।
ਓਏ।
ਆ ਬੰਦ ਕਰਨ ਲੱਗਾ। ਚੰਗਾ ਐ। ਉਹ ਚੱਲ ਦੇਖ ਲੈ, ਦੇਖ ਲੈ। ਲੱਡੂ ਖਾ ਪਹਿਲਾਂ। ਹੈਂ? ਬਹੁਤ ਪੋਲੇ ਆ, ਦੇਖ ਲਾ, ਸਵਾਦ ਆ। ਮਿੱਠੇ ਆ ਨਾ, ਪੋਲੇ ਆ ਗੰਨੇ। ਆਹ ਗੰਨੇ ਨਹੀਂ ਹੁੰਦੇ ਉਹਨਾਂ ਤੋਂ, ਦੂਜਿਆਂ ਤੋਂ, ਜੇਹੜੇ ਰਸ ਕੱਢਦੇ ਆ, ਉਹਨਾਂ ਤੋਂ ਇਹ ਗੰਨੇ ਨਹੀਂ ਹੁੰਦੇ।
ਪਤਲੇ ਵਾਲੇ ਹੁੰਦੇ ਆ।
ਉਹ ਪਤਲੇ ਵਾਲੇ। ਮੈਂ ਕਿਹਾ ਤੂੰ ਲਿਆ, ਤੁਸੀਂ ਆਹ ਨਹੀਂ ਲਿਆਉਂਦੇ? ਕਹਿੰਦਾ ਸਾਡਾ 12 ਮਹੀਨੇ ਹੈ ਨਾ ਸਮਾਨ, ਅਸੀਂ ਉੱਥੋਂ ਜਲੰਧਰ ਮੰਡੀ ਚੋਂ ਲਿਆਈਦਾ, ਉੱਥੋਂ ਹੀ ਮਿਲਦੇ ਗੰਨੇ, ਕਹਿੰਦਾ ਸਾਨੂੰ। ਚੱਲ ਫੇਰ ਅਸੀਂ ਹੁਣ ਲੱਗੇ ਗੱਡੀ ਧੋਣ। ਚੱਲ ਫੇਰ ਕਾਜਲ, ਲੈ ਆ ਕੱਪੜੇ ਕੁੱਪੜੇ ਸਾਰੇ ਤੇ ਗੱਡੀ ਨੂੰ ਲਸ਼ਕਾ ਦੇ।
ਗਿੱਲੇ ਡੈਡੀ ਸਾਰੇ।
ਲਾਹੁੰਦੀ ਪਈ ਕੁੜੀ। ਗਿੱਲੇ ਹੀ ਲਾਹੀ ਜਾਂਦੀ, ਸੁੱਕਣ ਦਿੱਤੇ ਹੀ ਨਹੀਂ।
ਕੋਈ ਗੱਲ ਨਹੀਂ।
ਗਿੱਲੇ ਕੱਪੜੇ ਲਾਹ ਕੇ ਉਹ ਮਾਰੇ। ਚੱਲ ਬਈ। ਹਾਂ। ਸੇਲ ਹੋ ਗਏ ਕਹਿੰਦੀ। ਗੰਨੇ ਬਹੁਤ ਮਿੱਠੇ ਉਦਾਂ ਯਾਰ।
ਆਹ ਟਾਇਰ ਚੰਗੀ ਤਰ੍ਹਾਂ ਮਾਂਜਣੇ ਆ।
ਗੰਨੇ ਇਹ ਆਪਾਂ ਲੋਹੜੀ ਵਾਲੇ ਦਿਨ ਚੂਪਣੇ ਹੁਣ। ਹਨਾ, ਉਦਣ ਡੈਡੀ ਹੁਣਾਂ ਨੇ ਵੀ ਆਉਣਾ ਉਧਰੋਂ ਬਟਾਲੇ ਤੋਂ। ਉਹਨਾਂ ਨੂੰ, ਸਾਡੇ ਡੈਡੀ ਤਾਂ ਜੋ ਵੀ ਨਹੀਂ ਹੋਣੇ, ਦਾੜ੍ਹ ਦੁਖਦੀ ਐ।
ਲੋ ਬਈ, ਅੱਜ ਸਾਡੇ ਬਲੌਗਰ ਸਾਹਿਬ ਲੱਗੇ ਨੇ ਕਾਰ ਵਾਸ਼ਿੰਗ ਕਰਨ। ਕਾਰ ਵਾਸ਼ ਹੋ ਰਹੀ ਹੈ, ਪਰ ਪਤਾ ਕੁਛ ਨਹੀਂ ਹੈ ਵੀ ਕੀ ਕਰਨਾ ਕੀ ਨਹੀਂ। ਕਿਸੇ ਚੀਜ਼ ਦਾ ਕੋਈ ਤਰ੍ਹਾਂ ਦੀ ਕੋਈ ਨੌਲੇਜ ਹੈ ਨਹੀਂ ਹੈ।
ਦੱਸਦੀ ਸੀ ਹੁਣੇ ਹਜੇ ਕਿ ਆਪ ਦੇਖੋ, ਚੰਗੀ ਤਰ੍ਹਾਂ ਮੈਲ ਲਾਹ ਦੇ।
ਕਰਦੀ ਪਈ ਆ ਆਪਣੇ।
ਕਰਦੀ ਪਈ ਆ, ਚੰਗੀ ਤਰ੍ਹਾਂ ਮੈਲ ਲੱਥਣੀ ਚਾਹੀਦੀ ਆ।
ਫੁੱਲ ਟਰਾਈ ਆ।
ਫੁੱਲ ਟਰਾਈ ਨਹੀਂ ਕਰਦੀ ਤੂੰ। ਮਿੱਟੀ ਲੱਗੀ ਆ, ਉਹ ਦੇਖ ਲੈ ਹਜੇ।
ਕਿਸੇ ਨੂੰ ਉਹ ਕਰਿਆ ਹੀ ਨਹੀਂ ਅਜੇ।
ਇਹਨਾਂ ਤੇ ਮਿੱਟੀ ਲੱਗੀ ਆ। ਕਿਉਂ?
ਹੁਣ ਹੌਲੀ ਹੌਲੀ ਕਰੋਗੇ, ਇੱਕ ਵਾਰੀ ਸਾਰੇ ਕਰ ਦੇਣੇ।
ਲੈ, ਏਦਾਂ ਦਾ ਕੰਮ ਚੱਲ ਗਿਆ। ਇਹ ਕੰਮ ਨਹੀਂ ਹੋਣਾ ਚਾਹੀਦਾ।
ਚੱਲੇਗਾ।
ਛੇਤੀ ਧੋ ਦੇ। ਹਾਂ।
ਕੱਪੜਾ ਮਾਰਦੇ ਹੁਣ। ਹਾਂ, ਪਹਿਲਾਂ ਕੱਪੜਾ ਮਾਰ ਦੇ ਇੱਥੇ ਹੁਣ। ਗੱਡੀ ਗਈ ਚਮਕ ਐਨ, ਕੋਈ ਮਿੱਟੀ ਨਹੀਂ ਰਹੀ ਹੁਣ। ਐਨ ਟਾਇਰ ਟੂਰ ਚਮਕ ਗਏ ਆ। ਇੱਥੇ ਮੈਨੂੰ ਥੋੜ੍ਹਾ ਜਿਹਾ ਹੈਗਾ, ਇੱਥੇ ਇੱਕ ਨਜ਼ਰ ਆਉਂਦਾ ਹੋਣਾ, ਥੋੜ੍ਹਾ ਜਿਹਾ ਟੱਕ ਜਿਹਾ ਲੱਗਾ ਲੱਗਦਾ। ਤੇ ਇਹ ਮੈਨੂੰ ਲੱਗਦਾ ਨੁਕਸਾਨ ਕਰੂਗਾ। ਆਹ ਦੇਖ ਲਓ, ਇਹ ਇੱਥੋਂ ਟਾਇਰ ਬਾਕੀ ਚਮਕ ਗਈ ਐਨ ਪੂਰੀ ਐਨ। ਹੁਣ ਲੈ ਆਓ ਮੰਮੀ, ਮੂਲੀਆਂ ਪੱਟ ਕੇ ਲਿਆਉਣ ਡੇ ਉੱਧਰੋਂ ਥਾਂ ਤੋਂ। ਕਿੰਨੀਆਂ ਲੱਥੀਆਂ? ਇਹ ਤਾਂ ਵਾਹਵਾ ਵੱਡੀਆਂ ਹਨਾ, ਤਾਜ਼ੀਆਂ ਮੂਲੀਆਂ।
ਤਾਜ਼ੀਆਂ ਮੂਲੀਆਂ।
ਉੱਧਰਲੇ ਥਾਂ ਤੇ ਲੱਗੀਆਂ, ਉੱਧਰ ਵੀ ਦਿਖਾਵਾਂਗੇ। ਸਬਜ਼ੀ ਬੀਜੀ ਹੋਈ ਉੱਧਰ ਵੀ, ਖੇਤੀਬਾੜੀ ਕੀਤੀ ਹੋਈ ਆ। ਪੱਤੇ ਵੀ ਵਿੱਚ ਪਾ ਲਿਓ ਮੂਲੀਆਂ ਦੇ। ਤੇ ਰੱਖ ਲਓ ਇਹਨਾਂ ਨੂੰ ਫਿਰ ਹੁਣ।
ਸਬਜ਼ੀ ਬਣਾਈਏ?
ਨਾ, ਮੂਲੀਆਂ ਦੀ ਬਣਾਉਣੀ ਹੁਣ। ਹੁਣ ਹੈ ਨਹੀਂ ਕੋਈ ਬਣਿਆ। ਨਹੀਂ, ਹੋਰ ਕੋਈ ਬਣਿਆ ਹੈ ਨਹੀਂ ਹੁਣ।
ਹੁਣ ਤਾਂ ਆਪਾਂ ਗੁਰਦੁਆਰੇ ਲੰਗਰ।
ਆ ਫਿਰ ਬਸ। ਹਾਂ। ਰਹਿਣ ਦਿਓ ਇਹਨੂੰ, ਸਵੇਰ ਨੂੰ ਦੇਖਾਂਗੇ ਹੁਣ।
ਚਲ ਠੀਕ।
ਹਾਂ, ਜੇ ਪੱਤੇ ਲਾਉਣੇ ਤਾਂ ਲਾ ਲਓ।
ਲਾ ਦਿੰਦੇ। ਆ ਜਾ ਸੋਨੀਆ।
ਚਾਚੀ ਵੀ ਆ ਗਏ ਸਾਡੇ। ਹੋਰ ਸੁਣਾ ਚਾਚੀ?
ਵਧੀਆ, ਵਧੀਆ।
ਕੀ ਹਾਲ ਚਾਲ ਆ?
ਚਾਚੀ ਗਈ।
ਮੂਲੀਆਂ ਖਵਾਈਏ। ਕਿੱਥੇ ਚਾਚੀ, ਕਿੰਨੇ ਦਿਨ ਲਾ ਕੇ ਆਏ ਤੁਸੀਂ ਫਿਰ ਬਾਂਡੇ? 2 ਦਿਨ ਲਾ ਕੇ ਆਏ। ਵਿੱਕੇ ਭਾਈ ਦੀ ਗੱਡੀ ਵੀ ਆ ਗਈ ਆ। ਵਿੱਕਾ ਭਾਜੀ ਪਤਾ ਨਹੀਂ ਕਿੱਥੋਂ ਆਏ, ਕਿੱਧਰੋਂ ਆਏ ਬਈ ਅੱਜ? ਹੈਂ? ਨਾਨਕਿਆਂ ਤੋਂ ਆਏ ਆ? ਅੱਛਾ। ਭਾਜੀ, ਵਾੜੋ ਗੱਡੀ ਅੰਦਰ। ਭਾਬੀ, ਸਤਿ ਸ੍ਰੀ ਅਕਾਲ। ਗੱਡੀ ਵਾੜੋ ਅੰਦਰ। ਕਿਹੜਾ? ਮੈਂ ਇੱਥੇ ਹੈ ਹੀ ਨਹੀਂ, ਮੈਂ ਗਿਆ ਸੀ ਕਿਤੇ ਕੰਮ ਯਾਰ, ਜ਼ਰੂਰੀ ਕੰਮ ਸੀ ਮੈਨੂੰ ਵੀ ਜਲੰਧਰ। ਨਹੀਂ ਤਾਂ ਆਪਣੇ ਤੇ ਇੰਨਾ ਹੀ ਹੋਇਆ ਸੀ। ਉਹ ਮੈਂ ਕਿਹਾ ਆਊਂ। ਨਾਨਕੇ ਆਇਆ। ਤੇਰਾ ਵੱਡਾ ਭਰਾ?
ਉਹ ਨਾਨਕੇ ਰਹਿੰਦਾ।
ਕਿੰਨੇ ਦਿਨ ਰਹਿਣਾ ਉਹਨੇ? ਤੇ ਅਸੀਂ ਗੱਟੂ ਪਤੰਗ ਚੜਾਉਣੇ, ਉਹ ਆ ਜਾਣੇ ਹੁਣ ਬਸ ਦੋ ਕੁ ਦਿਨਾਂ ਤਾਈਂ। ਆ ਵਿੱਕੇ ਭਾਈ ਦਾ ਥਾਂ ਆ, ਟਰੈਕਟਰ ਰੱਖਿਆ ਵਿੱਕੇ ਭਾਈ ਨੇ, ਖੰਭੇ ਪੱਟ ਪੱਟ ਸੁੱਟ ਦਿੰਦਾ ਪੂਰੇ। ਭਾਜੀ ਆ ਗਿਆ ਵਾ। ਆਹ ਸ਼ਿੰਦਰ ਭਾਜੀ ਆ, ਇਹਨਾਂ ਦੀ ਕੋਈ ਪਹਿਚਾਣ ਨਹੀਂ। ਇਹਨਾਂ ਤੁਹਾਡੇ ਦਿਖਾਉਂਦੇ ਆ ਦੋਨਾਂ ਰੂਪ।
ਅੱਜ ਦਾ ਵਿਆਹ ਕਰਾ ਲਿਆ, ਤਿਲਕ ਲਾ ਕੇ ਘੁੰਮਣ ਲੱਗ ਪਿਆ।
ਹੈਂ? ਕਿੱਦਾਂ? ਤੂੰ ਪਤੰਗ ਉਡਾ ਲਏ ਆ?
ਨਹੀਂ, ਮੈਂ ਨਹੀਂ ਉਡਾਏ।
ਹੈਂ?
ਨਹੀਂ ਉਡਾਏ ਮੈਂ ਅੱਜ।
ਕਦੋਂ ਉਡਾਉਣੇ ਆ?
ਸਾਰੇ ਉਡਾਵਾਂਗੇ, ਦੇਖਾਂਗੇ।
ਕਹਿੰਦੇ ਹਜੇ ਤੂੰ ਬਾਜ਼ ਨਹੀਂ ਆਉਣਾ ਪਤੰਗ ਲੈਣ ਤੋਂ। ਇੰਨੇ ਪਤੰਗ। ਵਿੱਕਾ ਭਾਜੀ ਸਾਡੇ ਆ ਗਏ ਆ।
ਸਾਡੇ ਪਵਨ ਕੁਮਾਰ।
ਅੱਜ ਪੱਗ ਦੇਖੋ ਕਿੰਨੀ ਸੋਹਣੀ ਬੰਨ੍ਹੀ, ਓਏ ਹੋਏ ਹੋਏ ਹੋਏ।
ਵੀਡੀਓ ਬਹੁਤ ਪਾਉਂਦਾ ਆ, ਬਹੁਤ ਆਪਣੇ।
ਕਾਹਦੀ ਵੀਡੀਓ ਪਾਉਂਦਾ ਆ? ਹੈਂ?
ਸੋਹਰਿਆਂ ਦੇ ਬਹੁਤ ਜਾਂਦਾ ਆ।
ਸੋਹਰਿਆਂ ਤੇ ਤੇ ਜਾਣਾ ਹੀ ਪੈਂਦਾ, ਤੇ ਬਟਾਲੇ ਵੱਲ ਭੇਜ ਤਿਆ ਤੁਸੀਂ ਮੈਨੂੰ। ਬਟਾਲਾ, ਬਟਾਲਾ, ਬਟਾਲਾ। ਨਹੀਂ ਹੋਣੇ ਆ।
ਕੱਲ੍ਹ ਨੂੰ ਵੇਖਿਆ ਪਾ, ਅੱਜ ਐਤਕਾਂ ਟਾਈਮ ਹੀ ਲੱਗਾ, ਹੁਣ ਫ੍ਰੀ ਆ ਆਪਾਂ।
ਹੁਣ ਮਿਲੇ ਕਰੇਗਾ।
ਹੁਣ ਫ੍ਰੀ ਆ ਮੈਂ ਕਿਹਾ ਨੂੰ।
ਮੈਂ ਕਿਹਾ ਹੁਣ ਭੰਗੜੇ ਪੈਣਗੇ।
ਭੰਗੜੇ ਆਪਾਂ ਲੋਹੜੀ ਪਾਉਣੀ ਆ।
ਅੱਛਾ, ਠੀਕ ਆ।
ਤੇ ਉਦਣ ਨੂੰ ਨਾ ਕਿਤੇ ਗਾਇਬ ਹੋ ਜਾਓ, ਜਿੱਦਾਂ ਵਿਆਹ ਤੇ ਹੁੰਦੇ ਰਹੇ ਤੁਸੀਂ।
ਉਹ ਵਿਆਹ ਤੇ ਕਿੱਥੇ ਗਏ, ਦੱਸ ਇਹਨੂੰ ਓਏ, ਕਿੱਥੇ ਗਏ ਵਿਆਹ ਤੇ ਕਿਤੇ? ਇੱਥੇ ਰਹੇ ਆ, ਹਲਵਾਈਆਂ ਦੀ ਨਿਗਾਹ ਪੂਰੀ ਰੱਖੀ ਆਪਾਂ।
ਨੇ ਪੇਜ ਦਾ ਵੀ ਸੇਵਾ ਚੱਲਦੀ ਇੱਧਰ, ਪ੍ਰਸ਼ਾਦਿਆਂ ਦੀ ਸੇਵਾ।
ਲੱਗੇ ਆ ਮੁੰਡੇ ਦੂਰੋਂ ਦੂਰ।
ਸੰਗਤਾਂ ਲੰਗਰ ਛਕਣ ਡਈਆਂ ਪੂਰੀਆਂ। ਚਾਚਾ ਜੀ।
ਅੱਜ ਹੈਗਾ ਕੜ੍ਹੀ ਚੌਲ।
ਹਾਂਜੀ।
ਦਾਲ, ਪ੍ਰਸ਼ਾਦਾ।
ਸਵਾਦ ਬਹੁਤ ਬਣੀ ਅੱਜ ਕੜ੍ਹੀ, ਬਹੁਤ ਸਵਾਦ ਬਣੀ ਕੜ੍ਹੀ ਚੌਲ।
ਮੈਨਿਊ ਦੱਸੀਏ?
ਕੱਲ੍ਹ ਦਾ ਮੈਨਿਊ ਕੀ ਆ?
ਕੱਲ੍ਹ ਨੂੰ ਮਟਰ ਪਨੀਰ।
ਹਾਂ।
ਦਾਲ।
ਹਾਂ।
ਇੱਕ ਸੁੱਕੀ ਸਬਜ਼ੀ ਆ।
ਹਾਂ।
ਮਿੱਠੇ 'ਚ ਹੈਗਾ ਕੜਾਹ।
ਹਾਂ।
ਖੀਰ। ਫੇਰ ਉਹ ਦਹੀਂ ਵੀ ਆ ਜੀ।
ਅੱਛਾ ਜੀ।
ਤੇ ਚਾਹ ਚੂਹ ਵੀ ਆ ਜੀ, ਚਾਹ ਪਕੌੜੇ ਵੀ ਆ।
ਸਵੇਰ ਨੂੰ ਆ?
ਚਾਹ ਪਕੌੜੇ।
ਸਵੇਰ ਨੂੰ ਚਾਹ ਪਕੌੜੇ ਆ ਨਾ 3 ਵਜੇ ਤੋਂ ਲੈ ਕੇ। ਠੀਕ ਆ। ਇੱਧਰ ਚਾਚਾ ਸਾਡਾ ਗੁੱਸੇ ਬਹੁਤ ਹੁੰਦਾ ਵਾ। ਇੱਕ ਉਹ ਮਗਰ ਆ ਚਾਚੇ ਦੇ, ਉਹ ਚਾਚੇ ਦਾ ਪੀਏ ਬਣਿਆ ਆ। ਚਾਚੇ ਦਾ ਪੀਏ ਬਣਿਆ, ਉਹ ਚਾਚੇ ਨੂੰ ਸਾਰਾ ਚੱਕਦਾ ਥਲਦਾ ਉਹ ਆ।
ਇਹ ਚਾਚਾ ਬਿਮਾਰ ਏ?
ਨਹੀਂ, ਚੱਕਦਾ ਥਲਦਾ ਜਿੱਦਾਂ ਚੱਕ ਚ ਦੇ ਦਿੰਦਾ ਬੰਦੇ ਨੂੰ, ਫੇਰ ਬੋਲਦਾ ਚਾਚਾ ਸਾਡਾ। ਇਹ ਸੇਵਾ ਚਾਚਾ ਸਾਡਾ ਬਹੁਤ ਧਿਆਨ ਚ।
ਸੇਵਾ ਕਰ ਲਓ।
ਇੱਧਰ ਜੀ ਸਵੇਰ ਨੂੰ ਬ੍ਰੈਡ ਪਕੌੜੇ ਦਾ ਲੰਗਰ ਤੇ ਬ੍ਰੈਡ ਪਕੌੜੇ ਨਿਕਲਦੇ ਪਏ ਆ। ਇੱਧਰੋਂ ਸਮਾਪਤੀ ਹੋ ਗਈ ਜੀ, ਚੌਲ ਹੀ ਰਹਿ ਗਏ। ਲੰਗਰ ਲੱਗ ਗਿਆ, ਪੂਰਾ ਲੱਗ ਗਿਆ ਜੀ। ਇੱਧਰ ਸਵੇਰ ਦੀ ਤਿਆਰੀ ਚੱਲਦੀ ਆ ਜੀ ਪਕੌੜਿਆਂ ਦੀ ਜੀ। ਕਿਹੜੇ ਪਕੌੜੇ ਆ ਜੀ ਕੱਲ੍ਹ ਨੂੰ? ਪਾਲਕ ਬ੍ਰੈਡ ਵਾਲੇ ਪਕੌੜੇ ਸਵੇਰੇ। ਇੱਧਰ ਭਾਂਡਿਆਂ ਦੀ ਸੇਵਾ। ਪਕੌੜੇ ਬ੍ਰੈਡ ਵਾਲੇ ਹੋ ਗਏ ਤਿਆਰ। ਇੱਧਰ ਕੱਚੇ ਕਰਕੇ ਰੱਖਦੇ ਆ, ਸਵੇਰ ਨੂੰ ਪੱਕੇ। ਕਿੱਦਾਂ ਫੇਰ, ਕੀ ਹਾਲ ਚਾਲ ਆ? ਹੈਂ?